ਬੜੇ ਧਿਆਨ ਨਾਲ ਇਸ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੇ ਕਰਮ ਕਮਾਏ ਤੇਹਾ ਹੋਇਸੀ। ਕਰਮ ਕਿੱਦਾਂ ਬਦਲਦੇ ਨੇ ਸਾਡੇ। ਆਪਾਂ ਕਹਿੰਦੇ ਹਾਂ ਨਾ ਕਿ ਫਲਾਣੇ ਦੀ ਕਿਸਮਤ ਬਦਲ ਗਈ, ਫਲਾਣੇ ਦੇ ਕਰਮ ਬਦਲ ਗਏ। ਮਾੜੇ ਕਰਮਾਂ ਤੋਂ ਚੰਗੇ ਕਰਮ ਕਿਵੇਂ ਹੁੰਦੇ ਨੇ ਤੇ ਚੰਗਿਆਂ ਤੋਂ ਮਾੜੇ ਕਿਵੇਂ ਹੁੰਦੇ ਨੇ। ਮੈਂ ਇੱਕ ਗਾਥਾ ਪੜ੍ਹੀ ਸੀ ਬੜੀ ਪੁਰਾਣੀ, ਤੁਹਾਡੇ ਬੜੇ ਕੰਮ ਆਏਗੀ, ਬੜੀ ਪਿਆਰੀ ਗਾਥਾ। ਕੋਈ ਰਾਜਾ ਤੇ ਉਹਨੇ ਰਾਜ ਦਰਬਾਰ ਲਾਇਆ। ਜਦੋਂ ਉਹਨੇ ਰਾਜ ਦਰਬਾਰ ਲਾਇਆ ਤੇ ਭਰੇ ਹੋਏ ਰਾਜ ਦਰਬਾਰ ਦੇ ਵਿੱਚ ਉਹਨੂੰ ਇੱਕ ਸੱਜਣ ਨੇ ਸਵਾਲ ਕਰ ਦਿੱਤਾ। ਉਹ ਕਹਿੰਦਾ, ਰਾਜਾ ਮੇਰੇ ਤਿੰਨ ਸਵਾਲਾਂ ਦਾ ਮੈਨੂੰ ਜਵਾਬ ਦੇ। ਤਿੰਨ ਸਵਾਲ ਸੀ। ਪਹਿਲਾ ਸੀ ਹੈ ਹੈ ਹੈ, ਦੂਸਰਾ ਸੀ ਹੈ ਹੈ ਨਹੀਂ, ਤੇ ਤੀਜਾ ਸਵਾਲ ਸੀ ਨਹੀਂ ਨਹੀਂ ਨਹੀਂ। ਹੁਣ ਉਹ ਤੇ ਸਵਾਲ ਕਰਕੇ ਚਲਾ ਗਿਆ, ਪਰ ਰਾਜੇ ਦੇ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਗਿਆ ਵੀ ਇਹਦਾ ਮਤਲਬ ਕੀ ਹੋਏਗਾ ਕਿ ਮੇਰੇ ਰਾਜ ਦਰਬਾਰ ਦੇ ਵਿੱਚ ਬੜੇ ਬੜੇ ਗਿਆਨੀ ਨੇ, ਬੜੇ ਬੜੇ ਪੁਰੋਹਿਤ ਨੇ, ਮੇਰੇ ਰਾਜ ਦਰਬਾਰ ਦੇ ਵਿੱਚ ਵੱਡੇ ਵੱਡੇ ਪੰਡਤ ਨੇ ਜਿਨ੍ਹਾਂ ਨੂੰ ਬਹੁਤ ਕੁਝ ਚੇਤੇ ਹੈ। ਉਹਨੇ ਹੁਣ ਰਾਜ ਦਰਬਾਰ ਦੇ ਵਿੱਚ ਨਾ ਇੱਕ ਐਲਾਨ ਕਰ ਦਿੱਤਾ। ਉਹ ਕਹਿੰਦਾ ਮੈਨੂੰ ਇਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਚਾਹੀਦੇ ਨੇ, ਤੇ ਚਾਹੀਦੇ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਨੇ, ਜਲਦੀ ਤੋਂ ਜਲਦੀ। ਜੇ ਮੈਨੂੰ ਇਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਨਾ ਮਿਲੇ ਤਾਂ ਉਹ ਕਹਿੰਦਾ ਮੈਂ ਜਿੰਨੇ ਮੇਰੇ ਰਾਜ ਦਰਬਾਰ ਦੇ ਪੰਡਤ ਨੇ ਮੈਂ ਸਾਰਿਆਂ ਨੂੰ ਸਜ਼ਾਵਾਂ ਦੇਵਾਂਗਾ। ਹੁਣ ਸਾਰਿਆਂ ਨੂੰ ਪਤਾ ਸੀ, ਤੇ ਉਹਨਾਂ ਦੇ ਵਿੱਚੋਂ ਇੱਕ ਪੰਡਤ ਜਿਹੜਾ ਉਹਦਾ ਮੇਨ ਪੰਡਤ ਸੀ, ਮੁਖੀ ਪੰਡਤ ਸੀ, ਰਾਜ ਪੁਰੋਹਿਤ ਜਿਹਨੂੰ ਕਹਿ ਦਈਏ, ਰਾਜ ਪੰਡਤ ਕਹਿ ਦਈਏ, ਜਦੋਂ ਰਾਜ ਦਰਬਾਰ ਦੀ ਸਮਾਪਤੀ ਹੋਈ ਕਚਹਿਰੀ ਦੀ, ਉਹ ਪੰਡਤ ਆਪਣੇ ਘਰ ਨੂੰ ਆ ਰਿਹਾ ਤੇ ਵਿਚਾਰਾ ਨਿੰਮੋ ਝੂਣਾ ਜਿਹਾ, ਉਹਦੇ ਚਿਹਰੇ ਦੇ ਉੱਤੇ ਸ਼ਿਕਨ ਹੈ, ਚਿਹਰੇ ਦੇ ਉੱਤੇ ਟੈਨਸ਼ਨ ਹੈ। ਦੂਰੋਂ ਪਤਾ ਲੱਗ ਜਾਂਦਾ ਜੀ ਬੰਦੇ ਦਾ ਜਦੋਂ ਟੈਨਸ਼ਨ ਹੋਏ ਹਨਾ। ਜਦੋਂ ਉਹ ਘਰੇ ਪਹੁੰਚਿਆ ਤਾਂ ਉਹਦੇ ਘਰ ਦੇ ਸਾਹਮਣੇ ਚਰਸਤੇ ਚੁਰਾਹੇ ਦੇ ਵਿੱਚ, ਚੌਂਕ ਦੇ ਵਿੱਚ ਉਹਦੀ ਛੋਟੀ ਜੀ ਬੱਚੀ ਜਿਹੜੀ ਹੈ ਉਹ ਆਪਣੀਆਂ ਸਹੇਲੀਆਂ ਦੇ ਨਾਲ ਖੇਡ ਰਹੀ ਹੈ। ਤੇ ਖੇਡ ਰਹੀ ਹੈ ਜਦੋਂ ਨਾ, ਤੇ ਉਹਦੇ ਕੋਲ ਜਦੋਂ ਉਹਦਾ ਬਾਪੂ ਆਇਆ ਤੇ ਬੱਚੀ ਅੱਗੋਂ ਦੀ ਗਈ, ਉਹਦੇ ਪਿਤਾ ਨੇ ਉਹਨੂੰ ਘੁੱਟ ਕੇ ਜੱਫੀ 'ਚ ਲਿਆ, ਮੱਥਾ ਚੁੰਮਿਆ, ਬੜਾ ਪਿਆਰ ਕੀਤਾ। ਉਹ ਬੱਚੀ ਪੁੱਛਦੀ ਹੈ, ਬਾਪੂ ਕੀ ਗੱਲ ਅੱਜ ਚਿਹਰੇ ਤੇ ਟੈਨਸ਼ਨ ਕਿਉਂ ਹੈ? ਤੇ ਉਹ ਰਾਜ ਪੰਡਤ ਕਹਿਣ ਲੱਗਾ ਕਿ ਨਹੀਂ ਧੀਏ, ਮੇਰੇ ਟੈਨਸ਼ਨ ਕੋਈ ਨਹੀਂ ਹੈ, ਕੋਈ ਐਸੀ ਗੱਲ ਹੀ ਨਹੀਂ। ਅੱਛਾ, ਉਹ ਰਾਜ ਆਪਣੇ ਰਾਜ ਪੰਡਤ ਨੂੰ ਆਪਣੇ ਪਿਤਾ ਨੂੰ ਘਰੇ ਲੈ ਆਈ, ਲਿਆ ਕੇ ਉਹਨੇ ਜਲ ਪਾਣੀ ਛਕਾ ਕੇ ਕੋਲ ਬੈਠ ਗਈ। ਬੜੇ ਪਿਆਰ ਨਾਲ ਪੁੱਛਦੀ ਹੈ, ਬਾਪੂ ਮੈਂ ਤੇਰੀ ਧੀ ਹਾਂ, ਬੇਸ਼ੱਕ ਮੈਂ ਛੋਟੀ ਹਾਂ, ਬਾਰਾਂ ਤੇਰਾਂ ਸਾਲ ਦੀ ਸੀ, ਪਰ ਚੇਤੇ ਰੱਖਿਓ ਜ਼ਰੂਰੀ ਨਹੀਂ ਹੁੰਦਾ ਕਿ ਬਜ਼ੁਰਗ ਹੋ ਕੇ ਚਿੱਟੇ ਵਾਲ ਹੋਣ ਤੇ ਫੇਰ ਹੀ ਬੰਦਾ ਬਜ਼ੁਰਗ ਆਉਂਦਾ ਹੁੰਦਾ। ਕਈ ਵਾਰੀ ਬਾਰਾਂ ਸਾਲ ਦਾ ਬਾਬਾ ਬੂੜਾ ਵੀ ਬਾਬਾ ਬੁੱਢਾ ਹੋ ਸਕਦਾ। ਕਿੰਨੀ ਵੱਡੀ ਬਖਸ਼ਿਸ਼ ਹੈ।
ਹੁਣ ਕੀ ਹੋਇਆ, ਉਹ ਬੱਚੀ ਕਹਿਣ ਲੱਗੀ, ਬਾਪੂ ਮੈਨੂੰ ਦੱਸ ਕੀ ਗੱਲ ਹੈ। ਉਹ ਕਹਿਣ ਲੱਗਾ, ਧੀਏ ਕੋਈ ਗੱਲ ਨਹੀਂ, ਤੂੰ ਧੀ ਬੱਚੀ ਹੈ ਜੇ ਤੇ ਤੂੰ ਬਚਪਨ ਵਿੱਚ ਹੈ, ਤੈਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਆਉਣੀ। ਉਹ ਕਹਿੰਦੇ, ਨਹੀਂ ਬਾਪੂ ਮੈਨੂੰ ਵੀ ਕੋਈ ਸੋਝੀ ਹੈ, ਤੂੰ ਮੈਨੂੰ ਦੱਸ ਕੀ ਗੱਲ ਹੈ। ਉਹ ਕਹਿੰਦਾ ਵੀ ਆਹ ਰਾਜੇ ਨੇ ਸਵਾਲ ਕੀਤਾ ਹੈ, ਹੈ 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 ਨਹੀਂ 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 ਨਹੀਂ, ਜੇ ਇਹਨਾਂ ਤਿੰਨਾਂ ਸਵਾਲਾਂ ਦੇ ਜਵਾਬ ਮੈਂ ਨਾ ਦਿੱਤੇ ਤੇ ਰਾਜਾ ਤੇ ਪਤਾ ਨਹੀਂ ਕੀ ਸਜ਼ਾ ਦੇਗਾ, ਮਾਰ ਦੇਗਾ, ਫਾਹੇ ਲਾ ਦੇਗਾ, ਜੇਲ੍ਹ ਵਿੱਚ ਪਾ ਦੇਗਾ, ਦੇਸ਼ ਨਿਕਾਲਾ ਵੀ ਦੇ ਸਕਦਾ। ਉਹ ਕਹਿੰਦੀ ਕੋਈ ਗੱਲ ਨਹੀਂ ਬਾਪੂ, ਰਾਤ ਹੋ ਗਈ ਹੈ, ਆਪ ਜੀ ਆਰਾਮ ਕਰੋ, ਸਵੇਰ ਹੋਏਗੀ ਤੇ ਤੁਹਾਨੂੰ ਸਵਾਲਾਂ ਦਾ ਜਵਾਬ ਮਿਲ ਜਾਏਗਾ। ਉਹ ਸਾਰੀ ਰਾਤ ਉਹਨੇ ਪਾਸੇ ਮਾਰਦਿਆਂ ਲੰਘ ਲੰਘਾ ਦਿੱਤੀ ਉਸ ਰਾਜ ਪੰਡਤ ਨੇ। ਟੈਨਸ਼ਨ ਵਿੱਚ ਰਾਤ ਨਹੀਂ ਲੰਘਦੀ, ਇੱਕ ਗਮੀ ਵਿੱਚ ਰਾਤ ਨਹੀਂ ਲੰਘਦੀ ਤੇ ਇੱਕ ਖੁਸ਼ੀ ਵਿੱਚ ਰਾਤ ਨਹੀਂ ਲੰਘਦੀ। ਚੇਤੇ ਰੱਖਿਓ, ਪੁੱਤ ਦਾ ਸਵੇਰੇ ਵਿਆਹ ਹੋਣਾ ਹੈ, ਬਰਾਤ ਚੜ੍ਹਨਾ ਹੈ, ਬੰਦਾ ਸਾਰੀ ਰਾਤ ਹੀ ਨੱਚਦਾ ਟੱਪਦਾ ਰਹਿੰਦਾ, ਖੁਸ਼ੀ ਵਿੱਚ ਹੀ ਰਾਤ ਲੰਘ ਜਾਂਦੀ ਹੈ। ਮੁਆਫ ਕਰਿਓ ਜੀ, ਪੁੱਤਰ ਦੀ ਚਿਖਾ ਨੂੰ ਲਾਂਬੂ ਲਾ ਕੇ ਬਾਪੂ ਆਇਆ, ਉਹਦੀ ਗਮਾਂ ਦੀ ਰਾਤ ਵੀ ਲੰਮੀ ਹੋ ਜਾਂਦੀ ਹੈ, ਉਹ ਵੀ ਨੀਂਦ ਨਹੀਂ ਆਉਂਦੀ। ਕੋਈ ਟੈਨਸ਼ਨ ਹੋ ਜਾਵੇ ਤੇ ਨੀਂਦ ਨਹੀਂ ਆਉਂਦੀ। ਹੁਣ ਉਹ ਜਿਹੜਾ ਰਾਜ ਪੰਡਤ ਹੈ, ਸਾਰੀ ਰਾਤ ਉਹਦੀ ਏਦਾਂ ਹੀ ਲੰਘ ਗਈ। ਹੁਣ ਕੀ ਹੋਇਆ, ਸਵੇਰ ਹੋਈ। ਜਦੋਂ ਸਵੇਰ ਉੱਠਿਆ, ਇਸ਼ਨਾਨ ਪਾਣ ਉਹਨੇ ਕੀਤਾ, ਪ੍ਰਮਾਤਮਾ ਨੂੰ ਚੇਤੇ ਕੀਤਾ, ਆਪਣੀ ਧੀ ਨੂੰ ਕਹਿੰਦਾ, ਧੀਏ ਰਾਤ ਵਾਲੇ ਸਵਾਲ ਯਾਦ ਨੇ, ਤੂੰ ਮੈਨੂੰ ਕਹਿੰਦੀ ਸੀ ਸਵੇਰੇ ਜਵਾਬ ਮਿਲ ਜਾਏਗਾ? ਕਹਿੰਦੀ ਹਾਂ ਬਾਪੂ ਮਿਲ ਜਾਏਗਾ, ਚੱਲ ਚੱਲੀਏ। ਪ੍ਰਸ਼ਾਦਾ ਪਾਣੀ ਉਹਨਾਂ ਨਾਸ਼ਤਾ ਕੀਤਾ। ਹੁਣ ਸਭ ਤੋਂ ਪਹਿਲਾਂ ਉਹਨਾਂ ਦੇ ਘਰ ਦੇ ਸਾਹਮਣੇ ਬਿਲਕੁਲ ਬੜੇ ਵੱਡੇ ਰਾਠ ਅਮੀਰ ਸ਼ਾਹੂਕਾਰ ਦਾ ਘਰ ਹੈ। ਉਹ ਧੀ ਉਹਨੂੰ ਉਸ ਘਰ ਦੇ ਵਿੱਚ ਲੈ ਗਈ। ਜਾ ਕੇ ਕੀ ਵੇਖਦੇ ਨੇ, ਉਹ ਸ਼ਾਹੂਕਾਰ ਦੇ ਅੱਗੇ ਛੱਤੀ ਤਰ੍ਹਾਂ ਦੇ ਭੋਜਨ ਪਏ ਨੇ, ਨਾਸ਼ਤਾ ਕਰਨ ਲੱਗਾ ਹੈ। ਪਰ ਨਾਸ਼ਤਾ ਕਰਨ ਤੋਂ ਪਹਿਲਾਂ ਇੱਕ ਗੱਲ ਕਹਿ ਰਿਹਾ ਉਸ ਪਰਮਾਤਮਾ ਨੂੰ, ਪਰਮਾਤਮਾ ਜੀ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ। ਹੇ ਰੱਬ ਜੀ ਇਹ ਤੇਰਾ ਦਿੱਤਾ ਹੈ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ। ਹੇ ਪ੍ਰਮਾਤਮਾ ਇਹ ਅੰਨ ਅਨਾਜ, ਇਹ ਸੋਹਣੇ ਸੋਹਣੇ ਮਹਿਲ ਮਾੜੀਆਂ, ਇਹ ਸੋਹਣੇ ਸੋਹਣੇ ਬੈੱਡ, ਸੋਹਣੇ ਸੋਹਣੇ ਸੋਫੇ, ਇਹ ਸਾਰਾ ਕੁਝ ਤੇਰਾ ਦਿੱਤਾ ਹੈ, ਮੈਂ ਤੇਰਾ ਦਿੱਤਾ ਖਾ ਰਿਹਾ, ਮੇਰਾ ਕੁਝ ਵੀ ਨਹੀਂ, ਮੇਰੇ ਤੇ ਕਿਰਪਾ ਕਰੀ, ਜਿੰਨਾ ਸਮਾਂ ਲੰਘਿਆ ਤੇਰੀ ਯਾਦ ਵਿੱਚ ਲੰਘਿਆ, ਸ਼ੁਕਰਾਨਾ ਜਿੰਨਾ ਸਮਾਂ ਆਏ ਮੈਂ ਤੇਰੇ ਭਾਣੇ ਵਿੱਚ ਬਤੀਤ ਕਰ ਸਕਾਂ। ਤੇ ਉਹ ਕਹਿਣ ਲੱਗੀ, ਬਾਪੂ ਵੇ ਤੇਰੇ ਪਹਿਲੇ ਸਵਾਲ ਦਾ ਜਵਾਬ ਮਿਲ ਗਿਆ, ਹੈ ਹੈ ਹੈ। ਮਤਲਬ ਕਹਿਣ ਲੱਗੀ ਇਹਦੇ ਤਿੰਨੇ ਜਨਮ ਸਫਲ ਨੇ। ਪਿਛਲੇ ਜਨਮ ਦੇ ਵਿੱਚ ਇਹਨੇ ਪੁੰਨ ਕੀਤੇ ਸੀ, ਇਹਨੇ ਬੰਦਗੀ ਕੀਤੀ ਸੀ, ਇਹਨੂੰ ਇੰਨਾ ਸੁੱਖ ਮਿਲਿਆ। ਐਸ ਜੀਵਨ ਦੇ ਵਿੱਚ ਵੀ ਇਹ ਸਾਰੇ ਸੁੱਖ ਮਿਲਣ ਦੇ ਬਾਵਜੂਦ ਵੀ ਰੱਬ ਨਾਲ ਜੁੜਿਆ ਹੈ। ਬਾਪੂ ਜੀ ਇਹਦਾ ਅਗਲਾ ਜਨਮ ਵੀ ਸੁਖੀ ਹੋਏਗਾ, ਅਗਲਾ ਜਨਮ ਵੀ ਇਹਦਾ ਬੰਦਗੀ ਵਾਲਾ ਹੋਏਗਾ, ਅਗਲੇ ਜਨਮ ਦੇ ਵਿੱਚ ਵੀ ਇਹ ਪ੍ਰਮਾਤਮਾ ਨਾਲ ਜੁੜਿਆ ਤੇ ਇਹੋ ਧਨ ਜਾਇਦਾਦ ਇਹਨੂੰ ਅਗਲੇ ਜਨਮ 'ਚ ਵੀ ਮਿਲੇਗਾ।
ਪਹਿਲੇ ਸਵਾਲ ਦਾ ਜਵਾਬ ਮਿਲਿਆ। ਹੁਣ ਦੂਜੇ ਸਵਾਲ ਦਾ ਜਵਾਬ ਲੈਣ ਵਾਸਤੇ ਉਹਨੂੰ ਦੂਸਰੇ ਘਰ ਵਿੱਚ ਲੈ ਕੇ ਗਈ। ਉਹ ਵੀ ਅਮੀਰ ਘਰ ਹੈ। ਬਾਪੂ ਕਹਿੰਦਾ, ਧੀਏ ਇਹ ਵੀ ਬੜਾ ਅਮੀਰ ਹੈ, ਇਹ ਤੇ ਮਹਿਲ ਮਾੜੀਆਂ ਪਏ ਹੋਏ ਨੇ। ਕਹਿੰਦੀ, ਹਾਂ ਬਾਪੂ, ਅੰਦਰ ਤੇ ਆ। ਜਦੋਂ ਅੰਦਰ ਗਿਆ, ਛੱਤੀ ਤਰ੍ਹਾਂ ਦੇ ਭੋਜਨ ਵੀ ਪਏ ਨੇ, ਪਰ ਕੋਈ ਬਾਣੀ ਨਹੀਂ ਪੜ੍ਹ ਰਿਹਾ, ਕੋਈ ਨਿਤਨੇਮ ਨਹੀਂ ਕਰ ਰਿਹਾ। ਮੇਰੇ ਸਾਹਿਬ ਕਹਿੰਦੇ, ਨਾਮ ਬਿਨਾਂ ਜੋ ਪਹਿਰੇ ਖਾਏ, ਜੋ ਕੂਕਰ ਜੂਠਨ ਮੈਂ ਪਾਏ। ਪਰਮਾਤਮਾ ਦੇ ਨਾਮ ਤੋਂ ਬਿਨਾਂ ਜੇ ਤੂੰ ਕੱਪੜੇ ਵੀ ਪਾਉਣਾ ਹੈ ਨਾ, ਉਹਨੂੰ ਚੇਤੇ ਕਰਨ ਤੋਂ ਬਿਨਾਂ, ਉਹਦੇ ਸ਼ੁਕਰਾਨੇ ਤੋਂ ਬਿਨਾਂ ਜੇ ਤੂੰ ਭੋਜਨ ਕੱਪੜੇ ਪਾਉਣਾ ਹੈ, ਭੋਜਨ ਖਾਣਾ ਹੈ, ਤੇਰਾ ਏਦਾਂ ਜਿਵੇਂ ਤੂੰ ਇੱਕ ਕੁੱਤਾ ਜੂਠ ਵਿੱਚ ਮੂੰਹ ਮਾਰ ਰਿਹਾ। ਉਹ ਭੋਜਨ ਤੇ ਉੱਥੇ ਵੀ ਬੜਾ ਪਿਆ ਹੈ, ਪਰ ਕੋਈ ਨਾਮ ਨਹੀਂ, ਕੋਈ ਕੁਛ ਨਹੀਂ, ਬੋਤਲਾਂ ਖੁੱਲੀਆਂ ਹੋਈਆਂ ਨੇ, ਸ਼ਰਾਬ ਕਬਾਬ ਦੇ ਦੌਰ ਚੱਲ ਰਹੇ ਨੇ, ਕੋਈ ਬਾਣੀ ਨਹੀਂ ਪੜ੍ਹ ਰਿਹਾ, ਕੋਈ ਨਾਮ ਨਹੀਂ ਜਪਿਆ ਜਾ ਰਿਹਾ, ਗਾਲੀ ਗਲੋਚ ਹੋ ਰਿਹਾ। ਕਹਿੰਦੀ, ਬਾਪੂ ਤੇਰੇ ਦੂਜੇ ਸਵਾਲ ਦਾ ਜਵਾਬ ਮਿਲ ਗਿਆ, ਹੈ ਹੈ ਨਹੀਂ, ਪਿਛਲੇ ਜਨਮ 'ਚ ਬੰਦਗੀ ਸੀ ਤੇ ਆਹ ਜਨਮ ਬੜੇ ਸੋਹਣੇ ਧਨ ਜਾਇਦਾਦ ਮਿਲਿਆ, ਇਸ ਜਨਮ ਦੇ ਵਿੱਚ ਕੋਈ ਬੰਦਗੀ ਨਹੀਂ, ਇਹਦਾ ਅਗਲਾ ਜਨਮ ਕੰਗਾਲਾਂ ਤੋਂ ਵੀ ਕੰਗਾਲ ਹੋਏਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਣ ਤੀਜੇ ਘਰ ਵਿੱਚ ਲੈ ਕੇ ਗਈ। ਜਦੋਂ ਬੂਹੇ ਦੇ ਵਿੱਚ ਪਹੁੰਚੇ, ਆਵਾਜ਼ਾਂ ਆ ਰਹੀਆਂ ਨੇ, ਹਾਏ ਮਰ ਗਏ, ਉਹ ਰੱਬਾ ਇਹਦੇ ਨਾਲੋਂ ਤੇ ਮੇਰੀ ਜਾਨ ਕੱਢ ਲਾ। ਬਾਪੂ ਕਹਿਣ ਲੱਗਾ, ਰਾਜ ਪੰਡਤ ਧੀਏ ਕਿੱਥੇ ਲੈ ਆਈ ਐ, ਇੱਥੇ ਤੇ ਰੋਣ ਕੁਰਲਾਣ ਦੀ ਆਵਾਜ਼ ਆਉਂਦੀ। ਕਹਿੰਦੀ, ਬਾਪੂ ਅੰਦਰ ਆ। ਅੰਦਰ ਆ ਕੇ ਵੇਖਿਆ, ਕੋਹੜ ਚੱਲਿਆ ਹੋਇਆ ਹੈ, ਸਰੀਰ ਤੋਂ ਥਾਂ ਥਾਂ ਤੋਂ ਪਾਕ ਪਈ ਵਗਦੀ ਹੈ। ਵੇਖ ਕੇ ਕਹਿੰਦੀ, ਬਾਪੂ ਤੇਰੇ ਤੀਜੇ ਸਵਾਲ ਦਾ ਜਵਾਬ ਮਿਲ ਗਿਆ। ਤੀਜਾ ਸਵਾਲ ਨਹੀਂ ਨਹੀਂ ਨਹੀਂ। ਬਾਪੂ ਜੀ ਪੰਡਤ ਨੂੰ ਕਹਿ ਰਹੀ ਹੈ, ਪਿਤਾ ਜੀ ਇਹਨੇ ਪਿਛਲੇ ਜਨਮ 'ਚ ਵੀ ਬੰਦਗੀ ਨਹੀਂ ਕੀਤੀ, ਇਹਦਾ ਆ ਵੀ ਜਨਮ ਕੋਈ ਬੰਦਗੀ ਵਿੱਚ ਨਹੀਂ, ਇਹਦਾ ਅਗਲਾ ਜਨਮ ਵੀ ਰੋਂਦੇ ਕੁਰਲਾਉਂਦੇ ਦਾ ਹੋਏਗਾ। ਪਿਛਲੇ ਜਨਮ 'ਚ ਬੰਦਗੀ ਕਰਦਾ, ਇਹਨੂੰ ਹੁਣ ਸੁੱਖ ਮਿਲਦਾ, ਜੇ ਹੁਣ ਸੁੱਖ ਮਿਲਦਾ ਬੰਦਗੀ ਕਰਦਾ, ਅਗਲਾ ਜਨਮ ਵੀ ਆਨੰਦ ਵਿੱਚ ਬਤੀਤ ਹੁੰਦਾ। ਇਹਨੇ ਕੋਈ ਬੰਦਗੀ ਨਹੀਂ ਕੀਤੀ, ਇਹਦੇ ਤਿੰਨੇ ਜਨਮ ਹੀ ਵਿਅਰਥ ਚਲੇ ਗਏ। ਇਹ ਨੇ ਕਰਮ, ਐਦਾਂ ਹੁੰਦੇ ਨੇ ਕਰਮ, ਜਿਹੇ ਕਰਮ ਕਮਾਏ ਅਸੀਂ ਪਿਛਲੇ ਜਨਮ 'ਚ ਚੰਗੇ ਕਰਮ ਕੀਤੇ, ਸਾਨੂੰ ਆਹ ਜਨਮ ਆਹ ਗੁਰਸਿੱਖਾਂ ਵਾਲਾ ਜਨਮ ਮਿਲਿਆ, ਸਿੱਖਾਂ ਦੇ ਘਰ 'ਚ ਜਨਮ ਮਿਲਿਆ, ਮਾਂ ਪਿਓ ਗੁਰਸਿੱਖ ਮਿਲੇ, ਬਚਪਨ ਤੋਂ ਲੈ ਕੇ ਬਾਣੀ ਕੰਨਾਂ ਵਿੱਚ ਪਈ। ਮੈਂ ਕਹਿੰਦਾ ਕਿੰਨੇ ਕੁ ਅਭਾਗੇ ਹੋਣਗੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਸ਼ਰਾਬਾਂ ਤੇ ਕਬਾਬਾਂ ਚੱਲਦੀਆਂ ਨੇ, ਕੋਈ ਸੁੱਖ ਨਹੀਂ। ਸਤਿਗੁਰ ਕਹਿੰਦੇ ਨੇ ਨਾ, ਸੁੱਖ ਨਾਹੀ ਬਹੁਤੇ ਧਨ ਖਾਟੇ, ਬੜਾ ਧਨ ਖੱਟ ਲਿਆ ਕੋਈ ਸੁੱਖ ਨਹੀਂ। ਸੁੱਖ ਨਾਹੀ ਪੇਖੇ ਨਿਰਤ ਨਾਟੇ, ਬੜੇ ਨਾਟਕ ਚੇਟਕ ਟੀਵੀ ਸੀਰੀਅਲ ਵੇਖ ਲਏ, ਫਿਲਮਾਂ ਦੇਖ ਲਈਆਂ, ਕੋਈ ਸੁੱਖ ਨਹੀਂ। ਸੁੱਖ ਨਾਹੀ ਬਹੁ ਦੇਸ ਕਮਾਏ, ਬੜੇ ਦੇਸ਼ਾਂ ਵਿੱਚ ਹੋ ਕੇ ਆ ਗਿਆ, ਕੋਈ ਸੁੱਖ ਨਹੀਂ। ਸਰਬ ਸੁਖਾ ਸੁੱਖ ਹਰ ਕੈ ਨਾਏ, ਜੇ ਸੁੱਖ ਨੇ ਤੇ ਗੁਰੂ ਗ੍ਰੰਥ ਸਾਹਿਬ ਬਾਪੂ ਤੇਰੇ ਚਰਨਾਂ ਵਿੱਚ ਨੇ। ਕਿਸੇ ਮਹਾਂਪੁਰਖ ਦੀ ਸੰਗਤ ਕਰੀਏ। ਵੀਡੀਓ ਵੱਧ ਤੋਂ ਵੱਧ ਆਪਣੇ ਸਨੇਹੀਆਂ ਨੂੰ ਭੇਜੋ ਜਿਨ੍ਹਾਂ ਨਾਲ ਤੁਸੀਂ ਪਿਆਰ ਕਰਦੇ ਹੋ, ਜਿਨ੍ਹਾਂ ਨੂੰ ਚਾਹੁੰਦੇ ਹੋ ਕਿ ਸਾਡੀ ਕਿਸਮਤ ਬਦਲ ਜਾਏ, ਸਾਡਾ ਜੀਵਨ ਬਦਲ ਜਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਇਐ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਹਰਿ ਕ੍ਰਿਸ਼ਨ ਜਿਸ ਡਿਠੇ ਸਭ ਸਭ ਥਾਈ ਹੋਏ ਸਹਾਇ ਜੀ, ਸਭ ਥਾਈ, ਸਭ ਥਾਈ ਹੋਏ ਸਹਾਇ, ਸਭ ਸ੍ਰੀ ਹਰਿ ਕ੍ਰਿਸ਼ਨ ਧਿਆਇ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ, ਜਿਸ ਡਿਠੇ ਸਭ ਦੁਖ ਜਾਏ। ਵਾਹਿਗੁਰੂ।
ਸਤਿ।